ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਦੇਵ ਗੰਧਾਰੀ ਮਹਲਾ ਪੰਜਵਾਂ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਝੂਠੈ ਕੀਰੇ ਝੂਠ ਪਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨ ਛੁਟਕੀ ਰੇ। ਰਹਾਉ। ਜਿਉ ਕਾਜਰ ਪਰ ਮੰਦਰ ਰਾਖਿਓ, ਜੋ ਪੈਸੈ ਕਾਲੂ ਕੀਰੇ। ਦੂਰੋਂ ਹੀ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਮਾਂਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰੀਅਹੁ, ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ। ਮੰਗਉ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰੀਅਹੁ, ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਰਕਤਮਈ ਹਜ਼ੂਰੀ ਅੰਦਰ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹੋ, ਮਾਲਕ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਹਨਾਂ ਘੜੀਆਂ ਨੂੰ, ਇਸ ਸਮੇਂ ਨੂੰ ਸਫਲ ਬਣਾਉਣ ਦਾ ਅਸੀਂ ਯਤਨ ਕਰ ਰਹੇ ਹਾਂ। ਗੁਰੂ ਕਿਰਪਾ ਸਦਕਾ ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਦਰਸ਼ਨ ਦੇ ਕੇ ਪਾਵਨ ਮੁਖਵਾਕ ਰਾਹੀਂ ਸਾਨੂੰ ਨਵਾਜਿਆ। ਅੱਜ ਦਾ ਪਾਵਨ ਪਵਿੱਤਰ ਬਚਨ ਦੇਵ ਗੰਧਾਰੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਅੰਗ ਪੰਜ ਸੌ ਪੈਂਤੀ ਅਤੇ ਛੱਤੀ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹਨਾਂ ਤੋਂ ਦੂਰ ਰਹਿਣ ਵਾਸਤੇ ਜਿਹੜਾ ਹੈ ਹਦਾਇਤ ਕੀਤੀ ਹੈ, ਜਿਹੜੇ ਰੱਬ ਨਾਲੋਂ ਟੁੱਟੇ ਹੋਏ ਨੇ। ਉਹਨਾਂ ਦਾ ਔਰਾ ਹੀ ਜਿਹੜਾ ਹੈ, ਉਹਨਾਂ ਦੀ ਵਾਈਬ੍ਰੇਸ਼ਨ ਹੀ ਸਾਡੇ ਅੰਦਰ ਪ੍ਰਭਾਵ ਪਾ ਸਕਦੀ ਹੈ। ਇਸ ਲਈ ਸਤਿਗੁਰੂ ਜੀ ਕਹਿੰਦੇ, ਐਸੇ ਜੀਵਾਂ ਤੋਂ, ਐਸੇ ਪ੍ਰਾਣੀਆਂ ਤੋਂ ਦੂਰ ਹੀ ਚੰਗੇ ਹਾਂ ਜਿਹੜੇ ਰੱਬ ਦੀ ਹੋਂਦ ਨੂੰ ਨਹੀਂ ਮੰਨਦੇ, ਰੱਬ ਰੱਬ ਨਹੀਂ ਕਰਦੇ, ਸ਼ੁਭ ਗੁਣ ਨਹੀਂ ਕਮਾਉਂਦੇ। ਐਸਿਆਂ ਦੀ ਸੰਗਤ ਕਦੀ ਵੀ ਨਹੀਂ ਕਰਨੀ। ਇਸ ਕਰਕੇ ਜਿਹੜਾ ਕਿਉਂਕਿ ਹਰ ਇੱਕ ਨੂੰ ਆਪਣੇ ਜੀਵਨ ਦਾ ਪਤਾ ਹੈ, ਜੇ ਤੇ ਕਹਿ ਲਓ ਕਿ ਗੁਣ ਗਾ ਕੇ ਰੱਬ ਦੇ ਪਰਮਾਤਮਾ ਦਾ ਸਿਮਰਨ ਕਰਕੇ ਅਸੀਂ ਉੱਚੀ ਅਵਸਥਾ ਬਣਾ ਲਈਏ, ਫਿਰ ਤੇ ਸਾਨੂੰ ਕੋਈ ਫਰਕ ਨਹੀਂ ਪੈਣਾ, ਅਸੀਂ ਜਿੱਥੇ ਮਰਜ਼ੀ ਬੈਠੀਏ, ਗੁਰਮੁਖ ਕੋ ਕੋਲ ਭਾਵੇਂ ਮਨਮੁਖ ਦੇ ਕੋਲ, ਕਿਉਂਕਿ ਅਵਸਥਾ ਬਹੁਤ ਉੱਚੀ ਹੋ ਚੁੱਕੀ ਹੈ। ਬਾਣੀ ਦਾ ਇੱਕ ਬੜਾ ਪਿਆਰਾ ਬਚਨ ਹੈ, ਮਾਲਕ ਕਹਿਣ ਲੱਗੇ, ਸੰਤ ਨਾ ਛਾਡੈ ਸੰਤਈ, ਜੋ ਕੋਟਕ ਮਿਲੈ ਅਸੰਤ। ਇੱਕ ਦੀ ਗੱਲ ਨਹੀਂ, ਕਰੋੜਾਂ ਭਾਵੇਂ ਅਸੰਤ ਭਾਵ ਰੱਬ ਨਾਲੋਂ ਟੁੱਟੇ ਹੋਏ ਜਿਹੜੇ ਉਹਨੂੰ ਮਿਲਣ, ਉਹਦੇ ਕੋਲ ਬੈਠਣ, ਪਰ ਸੱਚੀ ਜਿਹੜਾ ਸੰਤ ਹੈ, ਰੱਬੀ ਬਿਰਤੀ ਜਿਹਨੇ ਧਾਰਨ ਕੀਤੀ ਹੋਈ ਹੈ, ਉਹ ਇਹਨਾਂ ਕਰੋੜਾਂ ਅਸੰਤਾਂ ਦਾ ਪ੍ਰਭਾਵ ਨਹੀਂ ਕਬੂਲਦਾ। ਉਦਾਹਰਨ ਦਿੰਦਿਆਂ ਭਗਤ ਕਬੀਰ ਜੀ ਨੇ ਚੰਦਨ ਦੀ ਉਦਾਹਰਨ ਦਿੱਤੀ। ਕਹਿੰਦੇ, ਮਲਿਆਗਰ ਭੁਯੰਗਮ ਬੇਢਿਓ ਤਾਂ ਸੀਤਲਤਾ ਨਾ ਤਜੰਤ। ਚੰਦਨ ਦੇ ਦਰਖਤ ਨੂੰ ਅਨੇਕਾਂ ਹੀ ਸੱਪ ਜਿਹੜੇ ਨੇ ਉਹ ਚੰਬੜੇ ਰਹਿੰਦੇ ਨੇ। ਹੁਣ ਸੱਪ ਦੇ ਅੰਦਰ ਜ਼ਹਿਰ ਹੈ, ਚੰਦਨ ਦੇ ਅੰਦਰ ਠੰਡਕ ਹੈ। ਤੇ ਇਸ ਲਈ ਭਗਤ ਕਬੀਰ ਜੀ ਕਹਿਣ ਲੱਗੇ, ਇੱਕ ਨਹੀਂ ਭਾਵੇਂ ਅਨੇਕਾਂ ਹੀ ਸੱਪ ਉਹਦੇ ਨਾਲ ਚੰਬੜੇ ਰਹਿਣ, ਲਿਪਟੇ ਰਹਿਣ, ਪਰ ਚੰਦਨ ਆਪਣਾ ਸੁਭਾਅ ਜਿਹੜਾ ਹੈ ਉਹ ਕਦੀ ਵੀ ਨਹੀਂ ਛੱਡਦਾ, ਉਹ ਜ਼ਹਿਰ ਨਹੀਂ ਕਬੂਲਦਾ, ਸਗੋਂ ਸੁਗੰਧ ਵੰਡਦਾ ਹੈ ਤੇ ਠੰਡਕ ਵੰਡਦਾ ਹੈ। ਤੇ ਜੇ ਅਵਸਥਾ ਕਹਿ ਲਓ ਅਜੇ ਬਣ ਰਹੀ ਹੈ, ਜੋੜੀ ਰਹੇ ਆ, ਐਸਿਆਂ ਨੂੰ ਮਾਲਕ ਨੇ ਫਿਰ ਤਾਕੀਦ ਕੀਤੀ ਹੈ, ਭਾਈ ਜਿਹੜੇ ਟੁੱਟੇ ਹੋਏ ਨੇ ਨਾ, ਉਹਨਾਂ ਤੋਂ ਦੂਰ ਰਹੋ। ਕਿਉਂ? ਉਹ ਆਪਣਾ ਪ੍ਰਭਾਵ ਪਾ ਸਕਦੇ ਨੇ। ਬਾਸਨ ਕਾਰੂ ਪਰਸੀਐ ਤਉ ਕਿਛ ਲਾਗੈ ਦਾਗ। ਕਾਲੇ ਭਾਂਡੇ ਨੂੰ ਟੱਚ ਕਰੋਗੇ ਕਾਲਖ ਲੱਗੇਗੀ, ਦੂਰ ਚੰਗੇ। ਆਓ ਮਾਲਕ ਨੇ ਕਿਰਪਾ ਕੀਤੀ ਹੈ। ਬਚਨਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਦਾ ਇੱਕ ਹੋਰ ਬਚਨ ਹੈ, ਬੜਾ ਪਿਆਰਾ। ਭਗਤ ਜੀ ਕਹਿੰਦੇ, ਬੇਰੀ ਦੇ ਦਰਖਤ ਦੇ ਕੋਲ ਇੱਕ ਕੇਲੇ ਦਾ ਦਰਖਤ ਜਿਹੜਾ ਉੱਗ ਪਿਆ, ਤੇ ਇਹਦੇ ਵਿੱਚ ਬੇਰੀ ਦੀ ਕਹਿ ਲਓ ਕਿ ਬਦਕਿਸਮਤੀ ਨਹੀਂ ਹੈ, ਬੇਰੀ ਨੂੰ ਕੋਈ ਫਰਕ ਨਹੀਂ ਪੈਣਾ। ਮਾੜੀ ਕਿਸਮਤ ਉਸ ਕੇਲੇ ਦੀ ਹੈ ਜਿਹੜਾ ਕੇਲਾ ਬੇਰੀ ਦੇ ਕੋਲ ਉੱਗ ਪਿਆ। ਭਗਤ ਜੀ ਨੂੰ ਪੁੱਛਿਆ ਕਿਉਂ, ਕੀ ਕਾਰਨ? ਕਹਿੰਦੇ ਕੱਲ੍ਹ ਨੂੰ ਜੇਕਰ ਹਵਾ ਥੋੜ੍ਹੀ ਬਹੁਤ ਵੀ ਵਗੀ ਨਾ, ਬੇਰੀ ਨੇ ਤੇ ਬਖਸ਼ਣਾ ਨਹੀਂ, ਇਹਨੇ ਤੇ ਆਪਣੇ ਹੁਲਾਰੇ ਲੈਣੇ। ਜਦੋਂ ਹਵਾ ਦੇ ਨਾਲ ਇੱਧਰ ਉੱਧਰ ਝੂਮੇਗੀ। ਇਹ ਤੇ ਆਪਣੇ ਕਹਿ ਲਓ ਕਿ ਮੌਜ ਵਿੱਚ ਹੋਏਗੀ, ਪਰ ਜਿਹੜਾ ਲਾਗੇ ਉਗਿਆ ਕੇਲਾ ਹੈ ਇਹਨੂੰ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਝੱਲਣਾ ਪਏਗਾ। ਸੌਖੀਆਂ ਉਦਾਹਰਨਾਂ ਨੇ ਸਮਝਣ ਵਾਸਤੇ। ਕੇਲਾ ਕੀ ਹੈ? ਆਮ ਇਨਸਾਨ ਜਿਹੜਾ ਹਾਲੇ ਜੁੜਿਆ ਹੀ ਨਹੀਂ ਰੱਬ ਨਾਲ, ਯਤਨ ਕਰ ਰਿਹਾ ਕਿ ਮੈਂ ਜੁੜ ਜਾਵਾਂ। ਸੰਗਤ ਕਿਹਦੀ ਮਿਲ ਗਈ ਉਹਨੂੰ? ਬੇਰੀ ਦੀ, ਜਿਹੜਾ ਟੁੱਟਿਆ ਹੋਇਆ ਰੱਬ। ਕੇਲਾ ਸੌਫਟ ਹੈ, ਬੜਾ ਨਾਜ਼ੁਕ ਹੈ, ਬੇਰੀ ਦੇ ਅੰਦਰ ਕੰਡੇ ਨੇ, ਉਹਨੇ ਨੁਕਸਾਨ ਦੇਣਾ ਦੇਣਾ। ਭਗਤ ਕਬੀਰ ਜੀ ਨੇ ਬੜੇ ਸੋਹਣੇ ਤਰੀਕੇ ਨਾਲ ਇਸ ਗੱਲ ਨੂੰ ਸਮਝਾ ਦਿੱਤਾ, ਭਲਿਓ ਬਸ ਇਹੋ ਹੀ ਹਾਲਾਤ ਨੇ ਸੰਸਾਰ ਦੇ ਵਿੱਚ। ਜੇ ਸੁਭਾਅ ਅਸਲ ਦੇ ਵਿੱਚ ਕੇਲੇ ਵਰਗਾ ਹੈ ਤੇ ਫਿਰ ਬੇਰੀਆਂ ਤੋਂ ਬਚ ਕੇ ਰਹਿਣਾ ਪੈਣਾ। ਬਾਣੀ ਦਾ ਬਚਨ, ਕਬੀਰ ਮਾਰੀ ਮਰੋਂ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਕਹਿੰਦੇ ਕੁਸੰਗਤ ਦਾ ਅਸਰ ਜਿਹੜਾ ਵੇਖੋ ਕਿੱਦਾਂ ਦਾ ਹੁੰਦਾ ਹੈ, ਜਿਵੇਂ ਇੱਕ ਕੇਲਾ ਤੇ ਇੱਕ ਬੇਰੀ ਦਾ ਦਰਖਤ ਦੋਵੇਂ ਇਕੱਠੇ ਹੋ ਗਏ ਹੋਣ। ਕੁਸੰਗਤ ਦਾ, ਮਾੜੀ ਸੰਗਤ ਦਾ ਅਸਰ ਕੀ ਹੈ? ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਭਗਤ ਕਬੀਰ ਜੀ ਕਹਿਣ ਲੱਗੇ ਬੇਰੀ ਝੂਲੇਗੀ, ਨੁਕਸਾਨ ਕਿਹਨੂੰ ਹੈ, ਬੇਰੀ ਨੂੰ ਜਾਂ ਕੇਲੇ ਨੂੰ? ਆਪਾਂ ਕਵਾਂਗੇ ਬੇਰੀ ਨੂੰ ਕਾਹਦਾ ਨੁਕਸਾਨ? ਨੁਕਸਾਨ ਤੇ ਅਗਲੇ ਉਸ ਕੇਲੇ ਨੂੰ ਜਿਹੜਾ ਕੋਲ ਉੱਗ ਪਿਆ। ਬਸ ਉਹਦੀ ਬਦਕਿਸਮਤੀ ਇਹੋ ਹੀ ਹੈ ਕਿ ਉਹ ਉਹਦੇ ਕੋਲ ਉੱਗ ਪਿਆ ਹੈ। ਹੋਰ ਵੀ ਬੜੇ ਬਚਨ ਨੇ ਬਾਣੀ ਦੇ ਵਿੱਚ ਇਸੇ ਗੱਲ ਪਰਥਾਏ। ਮਾਲਕ ਕਹਿੰਦੇ, ਹਰ ਜਸ ਸੁਨੇ ਨ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਗਿਰਾਵੇ। ਐਸੇ ਲੋਗਨ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਐ। ਉਹਨਾਂ ਤੋਂ ਡਰ ਕੇ ਰਹੋ। ਡਰ ਕੇ ਰਹਿਣ ਦਾ ਭਾਵ ਇਹ ਨਹੀਂ ਕਿ ਉਹਨਾਂ ਦੇ ਥੱਲੇ ਦੱਬ ਕੇ ਰਹਿਣਾ। ਡਰਨ ਦਾ ਭਾਵ ਇਹ ਹੈ ਉਹਨਾਂ ਦੇ ਕੋਲ ਵੀ ਜੇਕਰ ਤੁਸੀਂ ਬਹਿ ਗਏ ਨਾ, ਉਹ ਆਪਣੀ ਸੰਗਤ ਦਾ ਜਿਹੜਾ ਨਾ, ਆਪਣੀ ਕੁਸੰਗਤ ਦਾ ਅਸਲ ਦੇ ਵਿੱਚ ਪ੍ਰਭਾਵ ਤੁਹਾਡੇ ਤੇ ਪਾ ਦੇਣਗੇ। ਇਤਿਹਾਸ ਵਿੱਚ ਇਸੇ ਪ੍ਰਥਾ ਇੱਕ ਬੜੀ ਪਿਆਰੀ ਗਾਥਾ ਹੈ। ਸ਼ੇਖੂਪੁਰੇ ਤੋਂ ਇੱਕ ਪਰਿਵਾਰ ਆਇਆ ਹੈ, ਇਤਿਹਾਸ ਵਿੱਚ ਅਰੋੜਾ ਪਰਿਵਾਰ ਲਿਖਿਆ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕੇ ਉਹ ਪਿਆਰਾ ਅਰਦਾਸ ਕਰਦਾ ਹੈ, ਮਾਲਕ ਇੱਕ ਅਰਦਾਸ ਹੈ ਆਪ ਜੀ ਦੇ ਚਰਨਾਂ ਵਿੱਚ, ਕਿਰਪਾ ਕਰੋ। ਸਤਿਗੁਰੂ ਜੀ ਕਹਿੰਦੇ ਦੱਸੋ। ਤੇ ਅੱਗਿਓਂ ਜਿਹੜਾ ਹੈ ਉਹ ਗੁਰੂ ਕਾ ਪਿਆਰਾ ਕਹਿੰਦਾ, ਮਾਲਕ ਤੁਹਾਡੇ ਚਰਨਾਂ ਦੇ ਨਾਲ ਪ੍ਰੀਤ ਬਣੀ, ਪਿਆਰ ਬਣਿਆ ਹੋਇਆ, ਸ਼ਰਧਾ ਹੈ, ਵਿਸ਼ਵਾਸ ਹੈ, ਅਕੀਦਾ ਹੈ, ਪਰ ਮੇਰੇ ਘਰੋਂ ਮੇਰੀ ਜਿਹੜੀ ਸੁਪਤਨੀ ਹੈ ਨਾ, ਪਹਿਲਾਂ ਤੇ ਠੀਕ ਠਾਕ ਸੀ, ਪਰ ਕੁਛ ਐਸੀ ਸੰਗਤ ਮਿਲ ਗਈ ਉਹਨੂੰ ਜਿਹਦੇ ਨਾਲ ਜਿਹੜਾ ਹੁਣ ਪੀਰਾਂ ਸਮਾਧਾਂ ਨੂੰ ਪੂਜਣਾ ਉਹਨੇ ਸ਼ੁਰੂ ਕਰ ਦਿੱਤਾ। ਤੇ ਮੈਂ ਇਹ ਸਮਝਦਾ ਕਿ ਕਿਸੇ ਮੁਹੰਮਦੀ ਨੇ ਕੀ ਕੀਤਾ ਹੈ, ਕਿਸੇ ਜਿਹੜਾ ਹੈ ਕਹਿ ਲਓ ਕਿ ਜਾਦੂ ਟੂਣੇ ਵਾਲੇ ਨੇ ਕੋਈ ਜਾਦੂ ਟੂਣਾ ਤੇ ਨਹੀਂ ਕਰ ਦਿੱਤਾ, ਆਪਣੇ ਵੱਸ ਵਿੱਚ ਤੇ ਨਹੀਂ ਕਰ ਲਿਆ। ਮੇਰੀ ਤੇ ਗੱਲ, ਮੇਰੇ ਜ਼ਿਹਨ ਦੇ ਵਿੱਚ ਜੋ ਗੱਲ ਆ ਰਹੀ ਹੈ ਉਹ ਇਹੋ ਹੀ ਹੈ, ਬਾਕੀ ਆਪ ਜਾਣੀ ਜਾਣ ਹੋ। ਮੈਂ ਤੇ ਇੰਨਾ ਤਰਲਾ ਆਪ ਜੀ ਦੇ ਚਰਨਾਂ ਵਿੱਚ ਲੈਣਾ ਕਿ ਉਹ ਵੀ ਆਪ ਜੀ ਦੇ ਚਰਨਾਂ ਨਾਲ ਜੁੜ ਜਾਵੇ। ਇਹਨਾਂ ਪੀਰਾਂ ਫਕੀਰਾਂ ਦੀ, ਇਹਨਾਂ ਸਮਾਧਾਂ ਦੀ, ਇਹਨਾਂ ਕਬਰਾਂ ਦੀ ਜਿਹੜਾ ਹੈ ਨਾ ਪੂਜਾ ਕਰਨ ਦੀ ਬਜਾਏ ਇਹ ਆਪ ਜੀ ਦੇ ਚਰਨਾਂ ਵਿੱਚ ਆ ਕੇ ਪੈ ਪਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਭਲਿਆ ਇਹ ਸੰਗਤ ਦਾ ਅਸਰ ਹੈ। ਉੱਥੇ ਉਦਾਹਰਨ ਦਿੱਤੀ ਮਾਲਕ, ਕਹਿੰਦੇ ਸੰਗਤ ਬਹੁਤ ਕੁਛ ਕਰ ਸਕਦੀ, ਸੰਗਤ ਸਿੱਧੇ ਪਾਸੇ ਵੀ ਲਾ ਸਕਦੀ ਹੈ, ਸੰਗਤ ਪੁੱਠੇ ਪਾਸੇ ਵੀ ਲਾ ਸਕਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਇੱਕ ਵੇਲ ਜੇਕਰ ਉਹਨੂੰ ਜ਼ਮੀਨ, ਉਹਨੂੰ ਧਰਤੀ ਦੀ ਸੰਗਤ ਮਿਲ ਜਾਵੇ ਤੇ ਉਹ ਧਰਤੀ ਵੱਲ ਪੂਰੀ ਧਰਤੀ ਗਾਹ ਦਿੰਦੀ, ਜਿੱਥੋਂ ਤੱਕ ਉਹਦੀ ਪਹੁੰਚ ਜਾਂਦੀ ਹੈ ਉਹ ਤੁਰੀ ਜਾਂਦੀ। ਉਸੇ ਵੇਲ ਨੂੰ ਜੇਕਰ ਅਸੀਂ ਇੱਕ ਖੂਹ ਦੀ ਸੰਗਤ ਦੇ ਦਈਏ, ਉਹ ਕਹਿ ਲਓ ਕਿ ਖੂਹ ਦੇ ਤਲ ਤੱਕ ਜਿਹੜਾ ਹੈ ਜਾਣ ਦੇ ਸਮਰੱਥ ਹੋ ਜਾਂਦੀ ਹੈ। ਤੇ ਉਸੇ ਹੀ ਵੇਲ ਨੂੰ ਜੇਕਰ ਆਪਾਂ ਕਿਸੇ ਦਰਖਤ ਦੀ ਸੰਗਤ ਦੇ ਦਈਏ ਤੇ ਉਹ ਜਿਹੜੀ ਵੇਲ ਹੈ ਹੌਲੀ ਹੌਲੀ ਜਿਹੜਾ ਹੈ ਸੰਪੂਰਨ ਉਸ ਦਰਖਤ ਨੂੰ ਆਪਣੇ ਅਧੀਨ ਕਰਕੇ ਤੇ ਇੱਕ ਦਿਨ ਉਹਦੀ ਚੋਟੀ ਤੇ ਪਹੁੰਚ ਜਾਂਦੀ ਹੈ। ਸੰਗਤ ਦਾ ਬਹੁਤ ਵੱਡਾ ਅਸਰ। ਉਹਨਾਂ ਨੂੰ ਸੰਗਤ ਐਸੀ ਮਿਲੀ ਹੈ ਜਿਸ ਕਾਰਨ ਉਹ ਕਿਸੇ ਦੇ ਅਧੀਨ ਹੋ ਗਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਫਿਕਰ ਨਾ ਕਰੋ, ਇੱਕ ਕੰਮ ਕਰਨਾ ਹੈ ਤੁਸੀਂ। ਤਵਾਰੀਖ ਗੁਰੂ ਖਾਲਸਾ ਵਿੱਚ ਇਹ ਜ਼ਿਕਰ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਬੜੇ ਪਿਆਰ ਤੇ ਬੜੇ ਅਕੀਦੇ ਦੇ ਨਾਲ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਮੁਬਾਰਕ ਬਾਣੀ ਸ੍ਰੀ ਜਪਜੀ ਸਾਹਿਬ ਪੜ੍ਹਨੀ ਹੈ। ਮਾਲਕ ਜੀ ਕੀ ਹੈ? ਅਸੀਂ ਜਪਜੀ ਸਾਹਿਬ ਤੇ ਪੜ੍ਹਦੇ ਹਾਂ, ਪਰ ਕੀ ਅਸਰ? ਕਹਿੰਦੇ ਇਹ ਐਸੀ ਮਹਾਨ ਬਾਣੀ ਹੈ ਕਿ ਇਸ ਬਾਣੀ ਦੇ ਨਾਲ ਕੋਈ ਜਾਦੂ ਟੋਣਾ ਤੰਤਰ ਮੰਤਰ ਜੰਤਰ ਜਿਹੜਾ ਹੈ ਆਦਿਕ ਕੁਛ ਵੀ ਅਸਰ ਨਹੀਂ ਕਰ ਸਕਦਾ। ਇਹ ਸਾਰਿਆਂ ਤੋਂ ਉੱਪਰ ਹੈ। ਇੱਕ ਕੰਮ ਕਰਨਾ ਹੈ, ਆਪਣੇ ਕੋਲ ਜਲ ਰੱਖ ਕੇ ਜਪਜੀ ਸਾਹਿਬ ਦਾ ਜਾਪ ਕਰਨਾ ਹੈ ਤੇ ਅਰਦਾਸ ਅਰਦਾਸ ਬੇਨਤੀ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰਕੇ ਪਰਮਾਤਮਾ ਅੱਗੇ ਅਰਦਾਸ ਕਰਕੇ ਇਹ ਜਲ ਜਿਹੜਾ ਹੈ ਆਪਣੀ ਸੁਪਤਨੀ ਨੂੰ ਛਕਾ ਦੇਣਾ ਹੈ ਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਤੇ ਭਲੀ ਕਰ। ਉਸ ਸ਼ੇਖੂਪੁਰੇ ਦੇ ਸਿੱਖ ਨੇ ਜਿਹੜਾ ਇਦਾਂ ਹੀ ਕੀਤਾ, ਜਪਜੀ ਸਾਹਿਬ ਦਾ ਜਾਪ ਕੀਤਾ, ਜਲ ਜਿਹੜਾ ਰੱਖਿਆ ਸੀ ਉਹ ਛਕਾਇਆ ਹੈ ਤੇ ਉਹਦੀ ਸੁਪਤਨੀ ਨੂੰ ਇਤਿਹਾਸਕਾਰ ਕਹਿੰਦੇ ਸੁਰਤ ਆਈ। ਸੁਰਤ ਇਸ ਗੱਲ ਤੋਂ ਕਿ ਮੈਂ ਕਿੱਧਰ ਲੱਗੀ ਹੋਈ, ਕਿਹੜੇ ਪਾਸੇ ਤੁਰੀ ਹੋਈ, ਭਾਵ ਜਿਹੜੀ ਬੇਸਮਝੀ ਆਈ ਹੋਈ ਸੀ ਅਕਲ ਆ ਗਈ। ਤੇ ਉਹ ਇਸਤਰੀ ਜਿਹੜੀ ਸਮਾਧਾਂ ਨੂੰ ਪੂਜਦੀ ਸੀ, ਪੀਰਾਂ ਫਕੀਰਾਂ ਨੂੰ ਪੂਜਦੀ ਸੀ, ਦਰਖਤਾਂ ਨੂੰ ਪੂਜਦੀ ਸੀ, ਅਸਲ ਦੇ ਵਿੱਚ ਉਹ ਹੀ ਇਸਤਰੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕੇ ਤੇ ਨਤਮਸਤਕ ਹੁੰਦੀ ਹੈ ਤੇ ਨਾਲ ਕਹਿੰਦੀ ਹੈ, ਮਾਲਕ ਐਸੀ ਕਿਰਪਾ ਬਣਾਈ ਰੱਖੋ, ਹੁਣ ਮੇਰਾ ਮੁਖ ਉਧਰ ਜਾਵੇ। ਸੰਗਤ ਦਾ ਬਹੁਤ ਵੱਡਾ ਅਸਰ ਹੈ। ਇਸੇ ਕਰਕੇ ਮਾਲਕ ਜੀ ਕਹਿੰਦੇ, ਉਲਟੀ ਰੇ ਮਨ ਉਲਟੀ ਰੇ, ਹੇ ਮਨਾ, ਜਿਹੜੇ ਟੁੱਟੇ ਹੋਏ ਨੇ ਨਾ ਰੱਬ ਤੋਂ, ਉਹਨਾਂ ਤੋਂ ਵਿਪਰੀਤ ਹੋ ਜਾ, ਪਰੇ ਹੋ ਜਾ, ਐਸਿਆਂ ਨੂੰ ਪਰੇ ਹੀ ਰੱਖ, ਚੰਗੀ ਗੱਲ। ਸਾਕਤ ਸਿਉ ਕਰ ਉਲਟੀ ਰੇ, ਸਾਕਤ ਦਾ ਅਰਥ ਹੈ ਜਿਹੜੇ ਰੱਬ ਤੋਂ ਵਿਛੜੇ ਹੋਏ, ਟੁੱਟੇ ਹੋਏ, ਐਸਿਆਂ ਦੇ ਨਾਲ ਪ੍ਰੀਤ ਨਾ ਪਾ, ਐਸਿਆਂ ਦੇ ਨਾਲ ਬੈਠਣੀ ਉੱਠਣੀ ਜਿਹੜਾ ਉਹ ਨਾ ਕਰ, ਤੇਰੇ ਤੇ ਪ੍ਰਭਾਵ ਪੈ ਸਕਦਾ। ਝੂਠੈ ਕੀਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨ ਛੁਟਕੀ ਰੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਝੂਠਿਆਂ ਦੀ ਪ੍ਰੀਤੀ ਵੀ ਝੂਠੀ ਹੁੰਦੀ, ਇਹ ਤੋੜ ਨਿਭਣ ਵਾਲੀ ਨਹੀਂ ਹੈ, ਅੱਧ ਵਾਟੇ ਛੱਡਣਗੇ। ਇਸ ਕਰਕੇ ਹੇ ਮਨਾ, ਆਪਣੇ ਆਪ ਦਾ ਖਹਿੜਾ ਛਡਾ ਸਾਕਤਾਂ ਤੋਂ, ਜਿਹੜੇ ਟੁੱਟੇ ਹੋਏ ਨੇ ਪਰਮਾਤਮਾ ਤੋਂ, ਉਹਨਾਂ ਦੀ ਸੰਗਤ ਵਿੱਚ ਨਾ ਬੈਠ। ਹਾਂ, ਆਪਣੇ ਆਪ ਤੇ ਜੇਕਰ ਪੂਰਨ ਵਿਸ਼ਵਾਸ ਹੋਵੇ ਕਿ ਮੇਰੇ ਅੰਦਰ ਬਾਣੀ ਦੀ ਰੌ ਚੱਲ ਰਹੀ ਹੈ, ਮੈਨੂੰ ਪੂਰਨ ਭਰੋਸਾ ਹੈ ਗੁਰੂ ਪਰਮਾਤਮਾ ਤੇ, ਫਿਰ ਤੁਸੀਂ ਜਿੱਥੇ ਮਰਜ਼ੀ ਬੈਠ ਜਾਓ ਜਾ ਕੇ। ਪਰ ਜੇ ਤੁਸੀਂ ਅਸਰ ਕਬੂਲਿਆ, ਇਹਦਾ ਮਤਲਬ ਕਿ ਹਾਲੇ ਆਪਾਂ ਉਸ ਅਵਸਥਾ ਤੱਕ ਪਹੁੰਚੇ। ਤੇ ਜੇ ਮੈਂ ਆਪਣਾ ਪ੍ਰਭਾਵ ਦੂਜੇ ਤੇ ਪਾ ਦਿੱਤਾ, ਤੇ ਸਮਝ ਲੈਣਾ ਕਿ ਗੁਰੂ ਨਾਨਕ ਦੀ ਕਿਰਪਾ ਹੋ ਗਈ ਹੈ, ਮੈਂ ਇਸ ਯੋਗਾ ਹੋ ਗਿਆ ਕਿ ਮੇਰੀ ਸੰਗਤ ਵਿੱਚ ਕੋਈ ਬੈਠੇਗਾ, ਮੇਰੇ ਅੰਦਰ ਤੇ ਕੁਛ ਨਹੀਂ ਹੈ, ਪਰ ਜੋ ਬਾਣੀ ਚੱਲ ਰਹੀ ਹੈ, ਜੋ ਸਿੱਖਿਆ ਚੱਲ ਰਹੀ ਹੈ, ਜੋ ਸਿਧਾਂਤ ਚੱਲ ਰਹੇ ਨੇ, ਉਸ ਮੁਤਾਬਕ ਮੈਂ ਇਸ ਯੋਗਾ ਹੋ ਗਿਆ ਕਿ ਮੇਰੀ ਸੰਗਤ ਦੇ ਵਿੱਚ ਬੈਠਣ ਵਾਲਾ ਜਿਹੜਾ ਹੈ ਉਹ ਵੀ ਧੰਨ ਗੁਰੂ ਨਾਨਕ ਕਹਿਣ ਲੱਗ ਪਿਆ, ਉਹ ਵੀ ਰੱਬ ਰੱਬ ਕਰਨ ਲੱਗ ਪਿਆ। ਤੇ ਇਸ ਤੋਂ ਵੱਧ ਕੇ ਹੋਰ ਕੀ ਚਾਹੀਦਾ? ਕੁਛ ਵੀ। ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਸਾਕਤ ਨਾਲੋਂ ਛੇਤੀ ਕੀਤਿਆਂ ਖਹਿੜਾ ਨਹੀਂ ਛੁੱਟਦਾ ਜੇਕਰ ਉਹਦੀ ਸੰਗਤ ਮਿਲ ਜਾਵੇ। ਇਹ ਤੋਂ ਚੰਗਾ ਹੈ ਦੂਰ ਹੀ ਰਹੋ, ਦੂਰ ਹੀ ਰਹੋ, ਨੇੜੇ ਆਉਣ ਦੀ ਲੋੜ ਹੀ ਨਹੀਂ। ਰਹਾਉ ਜਿਉ ਕਾਜਰ ਪਰ ਮੰਦਰ ਰਾਖਿਓ, ਜੋ ਪੈਸੈ ਕਾਲੁਖੀ ਰੇ। ਜਿਵੇਂ ਇੱਕ ਕਮਰਾ ਆਪਾਂ ਜਿਹੜਾ ਹੈ ਨਾ ਕਾਲਖ ਦੇ ਨਾਲ ਭਰ ਦਈਏ, ਕਾਲਖ ਦੇ ਨਾਲ ਇੱਕ ਕਮਰਾ ਭਰ ਦਈਏ ਤੇ ਫਿਰ ਉਹਦੇ ਵਿੱਚ ਆਪਾਂ ਪ੍ਰਵੇਸ਼ ਕਰੀਏ, ਕੀ ਆਪਾਂ ਸਾਫ਼ ਸੁਥਰੇ ਨਿਕਲ ਆਵਾਂਗੇ? ਜੋ ਪੈਸਾ ਹੈ, ਪੈਸੇ ਦਾ ਅਰਥ ਹੁੰਦਾ ਪ੍ਰਵੇਸ਼ ਕਰਨਾ। ਕਾਲੁਖੀ ਰੇ, ਕਾਲੁਖੀ ਦਾ ਭਾਵ ਹੈ ਕਿ ਕਾਲਖ ਲੱਗਣੀ ਹੀ ਲੱਗਣੀ। ਜੇ ਤੁਸੀਂ ਇੱਕ ਕੱਜਲ ਦੀ ਭਰੀ ਕੋਠੜੀ ਵਿੱਚ ਜਾਂ ਕਾਲਖ ਦੇ ਭਰੇ ਕਮਰੇ ਦੇ ਵਿੱਚ ਪ੍ਰਵੇਸ਼ ਕਰੋਗੇ ਨਾ, ਆਪਾਂ ਸਾਫ਼ ਸੁਥਰੇ ਨਹੀਂ ਆ ਸਕਦੇ। ਉਦਾਹਰਣ ਉਸੇ ਅਸਲ ਦੇ ਵਿੱਚ ਜਿਹੜਾ ਹੈ ਸਾਕਤ ਦੀ ਹੈ, ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ, ਉਹਦੀ ਸੰਗਤ ਵਿੱਚ ਜਾਓਗੇ ਨਾ, ਸੱਚੀ ਗੱਲ ਹੈ, ਹਾਲ ਇਹੋ ਹੀ ਹੋਣਾ।
ਦੂਰੋਂ ਹੀ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਜਿਨ੍ਹਾਂ ਦੇ ਭਾਗ ਜਾਗੇ ਨੇ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਗਈ, ਫਿਰ ਕੀ ਹੈ? ਸਤਿਗੁਰੂ ਜੀ ਕਹਿਣ ਲੱਗੇ ਉਹ ਫਿਰ ਸਾਕਤ ਬੰਦਿਆਂ ਦੀ ਸੰਗਤ ਕਰਨਾ ਜਿਹੜਾ ਹੈ ਨਾ, ਉਹ ਦੂਰ ਦੀ ਗੱਲ ਹੈ। ਉਹ ਉਹਨਾਂ ਨੂੰ ਵੇਖ ਕੇ ਅਸਲ ਦੇ ਵਿੱਚ ਦੂਰੋਂ ਹੀ ਪਾਸੇ ਹੋ ਜਾਂਦੇ ਕਿ ਐਸਿਆਂ ਦੀ ਸੰਗਤ ਚਾਹੀਦੀ ਹੈ ਸਾਨੂੰ। ਜਿਨ੍ਹਾਂ ਦੀ ਸੰਗਤ ਦੇ ਨਾਲ ਹਿਰਦੇ ਵਿੱਚ ਕਾਲਖ ਆਵੇ, ਵਿਕਾਰ ਆਵੇ, ਇੱਧਰ ਉੱਧਰ ਦੀਆਂ ਬਾਤਾਂ ਆਉਣ, ਮਾਲਕ ਜੀ ਕਹਿਣ ਲੱਗੇ ਉਹਨਾਂ ਦੀ ਸੰਗਤ ਕਰਨ ਦਾ ਦੱਸੋ ਲਾਭ ਕੀ ਹੈ? ਵਿਅਰਥ ਤੇ ਅਸੀਂ ਆਪਣੇ ਸਵਾਸ ਹੀ ਗਵਾ ਰਹੇ, ਪੱਲੇ ਤੇ ਹੋਰ ਕੁੱਖ ਕੱਛ ਨਹੀਂ ਜਾ ਰਿਹਾ। ਇਸ ਕਰਕੇ ਇਹਨਾਂ ਸਫਲ ਬਣਾਉਣਾ ਸੀ ਇਹਨਾਂ ਸਵਾਸਾਂ ਨੂੰ, ਪਰ ਮਾਲਕ ਕਹਿਣ ਲੱਗੇ ਜੇਕਰ ਸੰਗਤ ਦੂਸਰੀ ਆਪਾਂ ਕਰ ਲਈ, ਕੁਸੰਗਤ ਵਿੱਚ ਚਲੇ ਗਏ, ਸਵਾਸ ਤੇ ਲੈ ਹੀ ਰਹੇ ਹਾਂ, ਪਰ ਉਹ ਸਵਾਸ ਸਫਲ ਨਹੀਂ, ਉਹ ਸਵਾਸ ਵਿਅਰਥ ਚਲੇ ਜਾਂਦੇ। ਇਸ ਕਰਕੇ ਜਿਨ੍ਹਾਂ ਦੇ ਭਾਗ ਜਾਗ ਪਏ ਤੇ ਮਾਲਕ ਜੀ ਕਹਿਣ ਲੱਗੇ ਉਹ ਫਿਰ ਦੂਰੋਂ ਹੀ ਪਾਸੇ ਹੋ ਜਾਂਦੇ ਨੇ ਸਾਕਤ ਬੰਦੇ ਨੂੰ ਵੇਖ ਕੇ। ਮੰਗੋਂ ਦਾਨ ਕਿਰਪਾਲ ਕਿਰਪਾ ਨਿਧ, ਹੇ ਕਿਰਪਾ ਦੇ ਘਰ, ਹੇ ਕਿਰਪਾ ਦੇ ਖਜ਼ਾਨੇ ਰੱਬ ਜੀ, ਆਪ ਜੀ ਦੇ ਚਰਨਾਂ ਵਿੱਚੋਂ ਮੈਂ ਇੱਕ ਦਾਨ ਮੰਗਦਾ। ਕਿਹੜਾ ਦਾਨ? ਮੇਰਾ ਮੁਖ ਸਾਕਤ ਸੰਗ ਨ ਜੁਟਸੀ ਰੇ, ਮੇਰੇ ਮੱਥੇ ਨਾ ਲੱਗੇ ਸਾਕਤ ਬੰਦਾ। ਟੁੱਟੀ ਹੋਈ ਰੂਹ ਜਿਹੜੀ ਹੈ ਨਾ, ਉਹਦੀ ਸੰਗਤ ਨਾ ਮਿਲੇ, ਬਸ ਇਹ ਝੋਲੀ ਵਿੱਚ ਦਾਨ ਪਾ ਦਿਓ ਕਿ ਅਸੀਂ ਮਾੜੇ ਪ੍ਰਾਣੀਆਂ ਦਾ, ਮਾੜੇ ਜੀਵਾਂ ਦਾ ਅਸਲ ਦੇ ਵਿੱਚ ਸੰਗ ਨਾ ਕਰੀਏ, ਉਹਨਾਂ ਦੀ ਸੰਗਤ ਨਾ ਕਰੀਏ। ਜਦੋਂ ਵੀ ਸੰਗਤ ਕਰੀਏ, ਸਤਿਪੁਰਖਾਂ ਦੀ ਸੰਗਤ ਕਰੀਏ, ਰੱਬੀ ਪਿਆਰਿਆਂ ਦੀ ਸੰਗਤ ਕਰੀਏ, ਗੁਰਮੁਖ ਪਿਆਰਿਆਂ ਦੀ ਸੰਗਤ ਕਰੀਏ, ਤਾਂ ਜੋ ਕੁਛ ਹਿਰਦੇ ਵਿੱਚ ਚੰਗਾ ਆ ਸਕੇ। ਜਨ ਨਾਨਕ ਦਾਸ ਦਾਸ ਕੋ ਕਰੀਓ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਰੱਬ ਜੀ ਇੱਕ ਹੋਰ ਕਿਰਪਾ ਕਰ ਦਿਓ, ਆਪ ਜੀ ਆਪਣੇ ਦਾਸਾਂ ਦੇ ਦਾਸ ਬਣਾ ਦਿਓ ਮੈਨੂੰ।
ਤੁਹਾਡੇ ਦਾਸ ਤੁਹਾਡਾ ਦਾਸ ਬਣਨਾ ਉਹ ਤੇ ਹਜੇ ਪਰੇ ਦੀ ਗੱਲ ਹੈ। ਮੈਂ ਇਹ ਚਾਹੁੰਦਾ ਹਾਂ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ ਨਾ ਅੰਦਰ ਤੋਂ, ਮੈਂ ਉਹਨਾਂ ਦਾ ਦਾਸ ਬਣਨਾ ਚਾਹੁੰਦਾ, ਉਹਨਾਂ ਦੀ ਸੇਵਾ ਕਰਨਾ ਚਾਹੁੰਦਾ। ਜਨ ਨਾਨਕ ਦਾਸ ਦਾਸ ਕੋ ਕਰੀਓ, ਦਾਸਾਂ ਦਾ ਦਾਸ ਬਣਾ ਦਿਓ। ਮੇਰਾ ਮੂੰਡ ਮੇਰਾ ਮੁਖ ਮੇਰਾ ਸਿਰ, ਸਾਧ ਪਗਾਂ ਹੇਠ ਰੁਲਸੀ ਰੇ। ਆਹ ਸਿਰ ਜਿਹੜਾ ਹੈ ਨਾ ਮੇਰਾ, ਕਿਤੇ ਮੜੀ ਤੇ, ਕਿਸੇ ਮਸਾਣ ਤੇ, ਕਿਸੇ ਸਮਾਧ ਤੇ ਜਾਂ ਕਿਸੇ ਦਰਖਤ ਅੱਗੇ ਜਾਂ ਕਿਸੇ ਹੋਰ ਚੀਜ਼ ਅੱਗੇ ਰੁਲਣ ਦੀ ਬਜਾਏ ਨਾ, ਮੈਂ ਤੇ ਉਹੀ ਅਰਦਾਸ ਕਰਦਾ, ਜਿਹੜੇ ਜਪਣ ਵਾਲੇ ਨੇ ਨਾ ਸਾਧੂ ਰੱਬੀ ਪਿਆਰੇ ਸੰਤ ਜਨ, ਉਹਨਾਂ ਦੇ ਚਰਨਾਂ ਹੇਠ ਜਿਹੜਾ ਹੈ ਮੇਰਾ ਸੀਸ ਰੁਲੇ। ਭਾਵ ਇਹ ਹੈ ਉਹਨਾਂ ਦੀ ਸੰਗਤ ਮਿਲ ਜਾਵੇ, ਮੈਂ ਉਹਨਾਂ ਦੀ ਸ਼ਰਨ ਵਿੱਚ ਰਹਿ ਕੇ ਜਿਵੇਂ ਉਹਨਾਂ ਨੇ ਤੁਹਾਨੂੰ ਪ੍ਰਾਪਤ ਕੀਤਾ ਹੈ, ਤੇ ਮੈਂ ਵੀ ਪੁੱਛਾਂ ਕਿ ਕਿਵੇਂ ਤੁਸੀਂ ਰੱਬ ਨੂੰ ਪ੍ਰਾਪਤ ਕੀਤਾ। ਮੈਂ ਉਹਨਾਂ ਦੀ ਸੰਗਤ ਕਰਾਂ, ਇਹ ਸ਼ੀਸ਼ ਉਹਨਾਂ ਦੇ ਚਰਨਾਂ ਵਿੱਚ ਝੁਕਿਆ ਰਹੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਰੱਬੀ ਪਿਆਰਿਆਂ ਦੀ ਸੰਗਤ ਕਰੋ ਤੇ ਜਿਹੜੇ ਸਾਕਤ ਨੇ ਉਹਨਾਂ ਤੋਂ ਦੂਰ ਹੀ ਰਹੋ ਤੇ ਚੰਗੀ ਗੱਲ ਹੈ। ਮਾਲਕ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਦੀ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।